ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅਸੀਂ ਠੀਕ ਠਾਕ ਆ, ਤੁਸੀਂ ਸਭ ਠੀਕ ਠਾਕ ਹੋਗੇ? ਹਾਂਜੀ, ਤੇ ਅੱਜ ਆਪਾਂ ਕਰਵਾਉਣ ਲੱਗੇ ਸੀ ਬਾਬਾ ਜੀ ਕੋਲੋਂ ਅਰਦਾਸ, ਕਿਉਂਕਿ ਆਪਾਂ ਆਪਣੀ ਕੋਠੀ ਦਾ ਰੱਖਣ ਲੱਗੇ ਆ ਨੀਂਹ ਪੱਥਰ। ਹਾਂਜੀ, ਤੇ ਤੁਸੀਂ ਵੀ ਸਾਰੇ ਜਾਣੇ ਸਾਡੇ ਨਾਲ ਜੁੜੇ ਰਹੋ, ਤੁਹਾਨੂੰ ਵੀ ਦਿਖਾਵਾਂਗੇ ਸਾਰਾ ਬਲੌਗ। ਹਾਂਜੀ, ਤੇ ਸਭ ਤੋਂ ਪਹਿਲਾਂ ਮੈਂ ਬਣਾਉਣ ਲੱਗੀ ਹਾਂ ਪ੍ਰਸ਼ਾਦ, ਫਿਰ ਕਰਾਵਾਂਗੇ ਬਾਬਾ ਜੀ ਕੋਲੋਂ ਅਰਦਾਸ। ਹਾਂਜੀ, ਘਿਓ ਮੈਂ ਪਾ ਲਿਆ ਸੀ ਕੜਾਹੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਘਿਓ ਜਿਹੜਾ ਪਿਘਲ ਗਿਆ ਹੈ। ਹਾਂਜੀ, ਇੱਕ ਕੌਲੀ ਆਪਾਂ ਘਿਓ ਦੀ ਪਾਈ ਸੀ, ਹੁਣ ਇੱਕ ਕੌਲੀ ਜਿਹੜੀ ਉਹ ਮੈਂ ਆਟੇ ਦੀ ਲਈ ਹੋਈ ਆ। ਆ ਦੇਖੋ, ਹੁਣ ਮੈਂ ਜਿਹੜਾ ਆਟਾ ਉਹ ਵੀ ਇਹਦੇ ਵਿੱਚ ਪਾ ਦਾਂਗੀ। ਹਾਂਜੀ, ਪ੍ਰਸ਼ਾਦ ਜਿਹੜਾ ਆਪਾਂ ਤਿਆਰ ਕਰ ਲਈਏ ਬਾਬਾ ਜੀ ਦੇ ਲਈ। ਤੁਸੀਂ ਬਲੌਗ ਦੇ ਨਾਲ ਐਂਡ ਤੀਕਰ ਜੁੜੇ ਰਹਿਣਾ। ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਕਹਿੰਦੇ ਹੁੰਦੇ ਆ, ਉਹਦੇ ਘਰ ਦੇਰ ਆ, ਹਨੇਰ ਨਹੀਂ ਆ। ਬੱਚਿਆਂ ਨੂੰ ਬਹੁਤ ਚਿਰ ਦੀ ਆਸ ਸੀ ਕਿ ਬਾਬਾ ਜੀ ਸਾਡੀ ਵੀ ਕੋਠੀ ਬਣਵਾਓ, ਬਾਬਾ ਜੀ ਸਾਡੀ ਵੀ। ਹਾਂਜੀ, ਤੇ ਬਾਬਾ ਬੁੱਢਾ ਜੀ ਨੇ ਸਾਡੀ ਵੀ ਹੁਣ ਬਹੁਤ ਨੇੜੇ ਹੋ ਕੇ ਸੁਣੀ ਆ। ਤੁਹਾਡੇ ਸਾਰਿਆਂ ਦਾ ਸੰਯੋਗ ਆ। ਹਾਂਜੀ, ਤੇ ਪ੍ਰਸ਼ਾਦ ਆਪਣਾ ਰੈਡੀ ਹੋ ਰਿਹਾ ਹੈ। ਹੁਣ ਕਰਾਵਾਂਗੇ ਬਾਬਾ ਜੀ ਕੋਲ ਅਰਦਾਸ ਤੇ ਅੱਜ ਰੱਖੀ ਜਾਏਗੀ ਨੀਂਹ ਤੇ ਫਿਰ ਆਪਣੀ ਵੀ ਬਣ ਜੇਗੀ ਸੋਹਣੀ ਜਿਹੀ ਕੋਠੀ। ਹਾਂਜੀ, ਤੇ ਹੁਣ ਆਪਣਾ ਜਿਹੜਾ ਆਟਾ ਹੈ ਬਿਲਕੁਲ ਭੁੱਜ ਰਿਹਾ ਹੈ। ਹਾਂਜੀ, ਜਦੋਂ ਆਪਣਾ ਆਟਾ ਜਿਹੜਾ ਘਿਓ ਛੱਡ ਜੇਗਾ, ਫਿਰ ਆਪਾਂ ਵਿੱਚ ਜਿਹੜੀ ਖੰਡ ਤੇ ਪਾਣੀ ਐਡ ਕਰ ਦਾਂਗੇ। ਇੱਕ ਕੌਲੀ ਆਪਾਂ ਘਿਓ ਦੀ ਲਈ, ਇੱਕ ਕੌਲੀ ਆਪਾਂ ਆਟੇ ਦੀ ਲਈ ਹੋਈ ਆ, ਇੱਕ ਕੌਲੀ ਇੱਧਰ ਆਪਾਂ ਖੰਡ ਦੀ ਲਈ ਆ। ਹਾਂਜੀ, ਤੇ ਦੋ ਕੌਲੀਆਂ ਜਿਹੜੀਆਂ ਉਹ ਪਾਣੀ ਦੀਆਂ ਪਾਵਾਂਗੇ। ਆਟਾ ਬਿਲਕੁਲ ਬਰਾਊਨ ਕਰ ਲਾਂਗੇ। ਹਾਂਜੀ। ਹਾਂਜੀ ਗਾਇਜ਼, ਤੁਸੀਂ ਦੇਖ ਸਕਦੇ ਹੋ ਜਿਹੜਾ ਆਟਾ ਪਾਇਆ ਸੀ ਆਪਾਂ, ਉਹ ਬਿਲਕੁਲ ਬਰਾਊਨ ਹੋ ਗਿਆ ਹੈ ਤੇ ਆਪਾਂ ਇਹਨੂੰ ਓਨਾ ਦੇਰ ਤੀਕਰ ਹਿਲਾਉਂਦੇ ਰਹਿਣਾ ਹੈ ਤਾਂ ਕਿ ਆਪਣਾ ਥੱਲੇ ਨਾ ਲੱਗ ਜੇ। ਹਾਂਜੀ, ਤੇ ਹੁਣ ਆਪਣਾ ਬਿਲਕੁਲ ਜਿਹੜਾ ਆਟਾ ਹੈ ਉਹ ਐਨ ਲਾਲ ਹੋ ਗਿਆ ਤੇ ਹੁਣ ਆਪਾਂ ਵਿੱਚ ਪਾ ਦਾਂਗੇ ਖੰਡ। ਹਾਂਜੀ, ਤੇ ਦੋ ਕੌਲੀਆਂ ਜਿਹੜੀਆਂ ਉਹ ਪਾਣੀ ਦੀਆਂ ਪਾਵਾਂਗੇ ਆਪਾਂ। ਹਾਂਜੀ, ਹੁਣ ਦੋ ਕੌਲੀਆਂ ਮਿਣ ਕੇ ਜਿਹੜੀਆਂ ਪਾਣੀ ਦੀਆਂ ਪਾ ਦਾਂਗੇ। ਹਾਂਜੀ, ਤੇ ਹੁਣ ਇਹਨੂੰ ਹਿਲਾਉਂਦੇ ਰਵਾਂਗੇ। ਬਾਅਦ ਵਿੱਚ ਜਿਹੜਾ ਆਪਣਾ ਪ੍ਰਸ਼ਾਦ ਆ ਬਿਲਕੁਲ ਰੈਡੀ ਹੋ ਜਾਣਾ। ਇਸ ਤਰ੍ਹਾਂ ਬਣਾਉਣ ਦੇ ਨਾਲ ਆਪਣੀਆਂ ਜਿਹੜੀਆਂ ਪ੍ਰਸ਼ਾਦ ਦੇ ਵਿੱਚ ਢੇਲੀਆਂ ਵਗੈਰਾ ਵੀ ਨਹੀਂ ਬਣਦੀਆਂ, ਕਿਉਂਕਿ ਇਹ ਥੋੜ੍ਹਾ ਜਿਹਾ ਖੁੱਲ੍ਹਾ ਘਿਓ ਜਿਹੜਾ ਉਹ ਲੈਂਦਾ ਹੈ ਪ੍ਰਸ਼ਾਦ ਆਟੇ ਦਾ। ਹਾਂਜੀ। ਹਾਂਜੀ ਗਾਇਜ਼, ਤੁਸੀਂ ਦੇਖ ਸਕਦੇ ਹੋ ਪ੍ਰਸ਼ਾਦ ਜਿਹੜਾ ਆਪਣਾ ਕੜਾਹੀ ਨਾਲ ਬਿਲਕੁਲ ਨਹੀਂ ਲੱਗਾ। ਪ੍ਰਸ਼ਾਦ ਜਿਹੜਾ ਹੁੰਦਾ ਹੈ ਅਸਲ 'ਚ ਇਹੀ ਹੁੰਦਾ ਹੈ ਕਿ ਕੜਾਹੀ ਨਾਲ ਬਿਲਕੁਲ ਨਾ ਲੱਗੇ, ਕੜਾਹੀ ਦੇ ਵਿੱਚ ਭੁੜਕਦਾ ਫਿਰੇ ਪ੍ਰਸ਼ਾਦ। ਦੇਖ ਕਿੰਨਾ ਸੋਹਣਾ ਬਣ ਕੇ ਰੈਡੀ ਹੋਇਆ ਪ੍ਰਸ਼ਾਦ। ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਸਾਡਾ ਪ੍ਰਸ਼ਾਦ ਜਿਹੜਾ ਤੁਹਾਨੂੰ ਕਿਸ ਤਰ੍ਹਾਂ ਲੱਗਾ। ਹਾਂਜੀ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਕਰਾਵਾਂਗੇ ਬਾਬਾ ਜੀ ਕੋਲੋਂ ਅਰਦਾਸ। ਪ੍ਰਸ਼ਾਦ ਬਿਲਕੁਲ ਰੈਡੀ ਆ। ਹਾਂਜੀ, ਦੇਖੋ ਕਿੰਨਾ ਸੋਹਣਾ ਨਜ਼ਰ ਆ ਰਿਹਾ ਹੈ।
ਹਾਂਜੀ, ਆ ਗਿਆ ਸੀ। ਆਪਾਂ ਥਾਲ ਦੇ ਵਿੱਚ ਸਾਰਾ ਕੁਝ ਰੱਖ ਲਿਆ ਹੈ। ਬਾਬਾ ਜੀ ਵੀ ਆ ਗਏ ਆ। ਇੱਕ ਸਾਈਡ ਤੇ ਮੈਂ ਪ੍ਰਸ਼ਾਦ ਪਾ ਲਿਆ, ਨਾਲ ਖੰਡ ਆ, ਤੇਲ ਆ। ਹਾਂਜੀ, ਤੇ ਹੁਣ ਬਾਬਾ ਜੀ ਕਰਨ ਲੱਗੇ ਅਰਦਾਸ। ਬਲੌਗ ਨਾਲ ਜੁੜੇ ਰਹੋ, ਬਲੌਗ ਬਹੁਤ ਘੈਂਟ ਹੋਣ ਲੱਗਾ ਵਾ। ਜੀ, ਇੱਟਾਂ ਧੋ ਕੇ ਚੱਲੀਆਂ ਏ। ਬਾਬਾ ਜੀ ਵੀ ਰੈਡੀ ਆ ਜੀ।
ਆਨੰਦ ਸੁਨੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੋ ਕੀਟਕ ਮੇਰੇ। ਕੋਇ ਨ ਜਾਣੇ ਤੁਮਰਾ ਅੰਤ, ਊਚੇ ਸੇ ਊਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮੈ ਜਾਣੇ, ਨਾਨਕ ਦਾਸ ਸਦਾ ਗੁਰਬਾਣੀ। ਉਹਦੇ ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਏ ਜਿ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਏ ਕਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਪੂਰਾ ਮੇਰੇ ਆਸੇ ਨਾਲ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਕੀਤੀ ਜਾਂਦੀ ਹੈ। ਸਤਿਗੁਰੂ ਜੀ, ਆਪ ਜੀ ਦੇ ਦਰ ਘਰ ਦੇ ਸਿੱਖ ਸੇਵਕ ਪ੍ਰੀਤਵਾਨ ਭਾਈ ਗੁਲਜ਼ਾਰ ਸਿੰਘ ਜੀ, ਉਹਨਾਂ ਦੇ ਬੇਟੇ ਭਾਈ ਗੁਰਵਿੰਦਰ ਸਿੰਘ ਜੀ, ਜੋ ਕਿ ਸਤਿਗੁਰੂ ਜੀ ਨਵੇਂ ਇਮਾਰਤਾਂ ਵਾਸਤੇ, ਕੋਠੀ ਵਾਸਤੇ ਆਪ ਜੀ ਦੇ ਨੀਂਹ ਪੱਥਰ ਰੱਖਣ ਲੱਗੇ ਹਨ। ਸਤਿਗੁਰੂ ਜੀ ਕਿਰਪਾ ਕਰਨੀ, ਮਿਹਰ ਕਰਨੀ, ਦਇਆ ਕਰਨੀ। ਸਤਿਗੁਰੂ ਜੀ ਆਰੰਭੇ ਹੋਏ ਕਾਰਜਾਂ ਵਿੱਚ ਆਪ ਜੀ ਨੇ ਅੰਗ ਸੰਗ ਸਹਾਈ ਹੋਣਾ ਹੈ, ਸਹਾਇਤਾ ਕਰਨੀ ਹੈ। ਸਤਿਗੁਰੂ ਜੀ ਗੁਰਮੁਖ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਪਰਿਵਾਰ ਦੇ ਵਿੱਚ ਸੁਖ ਸ਼ਾਂਤੀ ਬਖਸ਼ਣੀ, ਦੁੱਖਾਂ ਕਲੇਸ਼ਾਂ ਪਾਪਾਂ ਦੇ ਨਾਸ ਕਰਨੇ, ਕਾਰੋਬਾਰਾਂ 'ਚ ਵਾਧੇ ਪਾਉਣੇ, ਹਰ ਪ੍ਰਕਾਰ ਦੀ ਸਹਾਇਤਾ ਕਰਨੀ, ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖਣਾ, ਬੱਚਿਆਂ ਨੂੰ ਮਾਂ ਪਿਓ ਦੇ ਆਗਿਆਕਾਰ ਬਣਾਉਣਾ, ਦੇਸ਼ ਕੌਮ ਦੇ ਸੇਵਾਦਾਰ ਬਣਾਉਣਾ, ਉੱਚ ਵਿੱਦਿਆ ਦੇ ਦਾਨ ਬਖਸ਼ਣੇ, ਅੰਮ੍ਰਿਤ ਵੇਲੇ ਦੀਆਂ ਦਾਤਾਂ ਬਖਸ਼ਣੀਆਂ, ਨਿਤਨੇਮ ਦੀਆਂ ਦਾਤਾਂ ਬਖਸ਼ਣੀਆਂ, ਹਰ ਪ੍ਰਕਾਰ ਦੀ ਸਹਾਇਤਾ ਕਰਨੀ। ਸਤਿਗੁਰੂ ਜੀ ਕਰੋ ਕਿਰਪਾ ਮਹਾਰਾਜ ਜੀ, ਆਪ ਨੀਂਹ ਪੱਥਰ ਰੱਖਣ ਦੀ ਆਗਿਆ ਬਖਸ਼ੋ। ਸਤਿਗੁਰੂ ਜੀ, ਗੁਰਮੁਖ ਪਰਿਵਾਰ ਵੱਲੋਂ ਆਪ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਵਿੱਚੋਂ ਪਵਿੱਤਰ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ।
ਦਰ ਪ੍ਰਵਾਨ ਹੋਵੇ, ਹੋਆ ਪ੍ਰਵਾਨ ਪ੍ਰਸਾਦ, ਸਾਧ ਸੰਗਤ ਕੋ ਵਰਤੇ, ਜੋ ਜੀ ਛਕੇ ਸਵਾਸ ਸਵਾਸ ਆਪ ਜੀ ਦਾ ਨਾਮ ਜਪੇ, ਕਲਾ ਵਾਹਿਗੁਰੂ ਦੀ ਵਰਤੇ, ਆਪ ਜੀ ਦਾ ਸੁੱਖ ਹੋਵੇ, ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ। ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬੇ ਦਾ ਆਖਦਾ ਸ਼ਾਂਤੀ ਵਰਤੋ ਧੋਣਾ ਤੁਸੀਂ ਦੋਵੇਂ ਜੀ ਅਰਦਾਸ ਵੀ ਕੁੜ ਕੁੜ ਨਾ ਕਰੇ ਵੀ।
ਹਾਂਜੀ।
ਚੁੱਪ ਕਰਕੇ ਜਿਹੜਾ ਕੰਮ
ਇਹ 'ਚ ਬਣਾ ਉਹਨਾਂ ਦੇ।
ਮਹਾਰਾਜ ਕਿਰਪਾ ਕਰੀ ਮਹਾਰਾਜ, ਰੰਭੇ ਹੋਏ ਕਾਰਜਾਂ 'ਚ ਆਪਣੇ ਅੰਗ ਸੰਗ ਹੋ ਜਾਣਾ।
ਥੱਲੇ ਹੀ ਦੇ ਦਾਂਗੇ, ਟਾਹਣੀਆਂ ਲਾਵਾਂਗਾ ਪਿੱਲਰ। ਪਿੱਲਰ ਦੇ ਉੱਤੇ ਚੁੱਕ ਦਾਂਗੇ, ਪਿੱਲਰ ਦੇ ਉੱਤੇ।
ਬਣਾਈ ਆ।
ਜਲ ਵੀ ਲਿਆ ਮਾਰ ਛੱਟਾ ਬਾਬੇ ਲੈ ਕੇ
ਜਲ ਦਾ ਛਿੱਟਾ।
ਉਹਨੂੰ ਪਾ ਲੈਂਦੇ
ਚਲੋ ਜੀ, ਰੱਖੋ ਜੀ।
ਆਪਣੇ ਇਹਨੂੰ ਇੱਕ ਅੱਧੀ ਤੇ ਜਿਹਦਾ ਨੂੰ। ਆਂਹਦਾ।